ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਅੱਜ ਤੁਹਾਨੂੰ ਯੂਰਪ ਦੇ ਕੁਝ ਦੇਸ਼ਾਂ ਦੀ ਵੀਡੀਓ ਦਿਖਾਉਂਦੇ ਹਾਂ ਤੇ ਜਿਹੜੇ ਲੋਕ ਇੰਡੀਆ ਤੋਂ ਆਉਣਾ ਚਾਹੁੰਦੇ ਵੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਦੇ ਹਾਂ। ਦੇਖੋ ਦੋਸਤੋ, ਜੇ ਤੇ ਤੁਸੀਂ ਬਾਹਰ ਘੁੰਮਣ ਆਉਣਾ ਹੈ ਫਿਰ ਅਲੱਗ ਗੱਲ ਏ, ਜੇ ਤੁਸੀਂ ਕੰਮ ਕਰਨ ਆਉਣਾ ਫਿਰ ਅਲੱਗ ਗੱਲ ਏ। ਇਹ ਡਿਪੈਂਡ ਕਰਦਾ ਤੁਹਾਨੂੰ ਤਜਰਬਾ ਕੀ ਹੈ, ਤੁਸੀਂ ਪੜ੍ਹਾਈ ਕਿੰਨੀ ਕੀਤੀ ਹੈ, ਤੁਹਾਡੇ ਸ਼ੌਂਕ ਕੀ ਹੈ, ਇੰਡੀਆ ਤੁਹਾਡਾ ਕੀ ਕਾਰੋਬਾਰ ਹੈ, ਤੁਹਾਡੇ ਘਰਦਿਆਂ ਦਾ ਕੀ ਕਾਰੋਬਾਰ ਹੈ। ਅਗਰ ਤੇ ਤੁਸੀਂ ਘਰੋਂ ਸੈੱਟ ਹੈਗੇ ਹੋ, ਘਰਦਿਆਂ ਦਾ ਕੰਮ ਚੰਗਾ ਹੈ, ਕਾਰੋਬਾਰ ਤੁਹਾਡਾ ਅੱਛਾ ਬਣਿਆ ਤੇ ਸਿਰਫ ਤੁਹਾਨੂੰ ਸ਼ੌਂਕ ਹੈਗਾ ਬਾਹਰ ਆਉਣ ਦਾ, ਫਿਰ ਤੇ ਦੋਸਤੋ ਸਲਾਹ ਹੈਗੀ ਤੁਸੀਂ ਵੈਸੇ ਸਾਲ ਛੇ ਮਹੀਨੇ ਬਾਅਦ ਬਾਹਰ ਦਾ ਚੱਕਰ ਲਾ ਆਇਆ ਕਰੋ। ਦੁਬਈ ਚਲੇ ਜਾਓ, ਸਿੰਗਾਪੁਰ ਚਲੇ ਜਾਓ, ਇੰਡੋਨੇਸ਼ੀਆ ਚਲੇ ਜਾਓ, ਬੈਂਕਾਕ ਚਲੇ ਜਾਓ, ਹਾਂਗਕਾਂਗ ਚਲੇ ਜਾਓ ਤੇ ਤੁਹਾਡਾ ਸ਼ੌਂਕ ਵੀ ਪੂਰਾ ਹੋ ਜਾਏਗਾ ਤੇ ਤੁਹਾਡੇ ਪੈਸੇ ਵੀ ਬਚ ਜਾਣਗੇ ਤੇ ਤੁਹਾਨੂੰ ਬਾਹਰ ਮਿਹਨਤ ਨਹੀਂ ਕਰਨੀ ਪਏਗੀ। ਬਾਹਰ ਅੱਜ ਕੱਲ੍ਹ ਇੰਨੀ ਸੌਖੀ ਲਾਈਫ ਨਹੀਂ ਰਹਿ ਗਈ, ਨਾ ਹੀ ਪੁਰਾਣਾ ਕੈਨੇਡਾ ਰਹਿ ਗਿਆ ਤੇ ਨਾ ਹੀ ਪੁਰਾਣਾ ਯੂਰਪ ਰਹਿ ਗਿਆ। ਅੱਜ ਕੱਲ੍ਹ ਕਾਰੋਬਾਰ ਦੀ ਪੋਜੀਸ਼ਨ ਹੀ ਬੜੀ ਖਰਾਬ ਤੇ ਸਟਰਗਲ ਕਰਨੀ ਪੈਂਦੀ ਹੈ ਬਹੁਤ ਜ਼ਿਆਦਾ। ਤੇ ਜਿਹੜੇ ਕੁੜੀਆਂ ਮੁੰਡੇ ਵਿਚਾਰੇ ਨਵੇਂ ਵੇ ਨਾ, ਜਿਨ੍ਹਾਂ ਨੂੰ ਤਜਰਬਾ ਨਹੀਂ ਹੈਗਾ, ਉਹ ਸ਼ੌਂਕੀਆ ਸ਼ੌਂਕੀ ਬਾਹਰ ਆਈ ਜਾ ਰਹੇ ਵੇ। ਉਹ ਆਂਦਾ ਨਾ ਜਿਵੇਂ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਇਕੱਲੀ, ਵੀ ਸਾਡਾ ਇੱਕ ਰਿਸ਼ਤਾ ਗਿਆ ਤੇ ਦੂਜਾ ਕਹਿੰਦਾ ਮੈਂ ਵੀ ਬਾਹਰ ਜਾਣਾ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਨਾ ਆਓ, ਬਾਹਰ ਜ਼ਰੂਰ ਆਓ, ਲੇਕਿਨ ਜੇ ਤੁਸੀਂ ਸੋਚਿਆ ਨਾ ਬਾਹਰ ਆਉਣਾ ਤੇ ਫਿਰ ਸੋਚ ਕੇ ਆਓ ਵੀ ਹਾਰਡ ਵਰਕ ਕਰਨਾ ਪੈਣਾ ਜੇ, ਮਾੜੀ ਚੰਗੀ ਰੋਟੀ ਵੀ ਖਾਣੀ ਪੈਣੀ ਜੇ, ਜਗ੍ਹਾ ਜਿਹੋ ਜਿਹੀ ਮਿਲੀ ਸੌਣਾ ਪੈਣਾ ਜੇ। ਸਟਾਰਟਿੰਗ ਵਿੱਚ ਸਾਲ ਦੋ ਸਾਲ ਬੜੀ ਮੁਸ਼ਕਿਲ ਹੁੰਦੀ ਹੈ ਤੇ ਬੜੇ ਬੰਦੇ ਆ ਕੇ ਨਾ ਬਾਹਰ ਦਿਲ ਛੱਡ ਜਾਂਦੇ ਵੇ। ਇਸ ਕਰਕੇ ਇਹ ਸਟੈਪ ਤੁਸੀਂ ਸੋਚ ਸਮਝ ਕੇ ਉਠਾਓ। ਬੜੇ ਬੰਦੇ ਸੈੱਟ ਵੀ ਹੋਏ ਵੇ, ਬੜੇ ਬੜੇ ਜਿਹੜੇ ਵਿਚਾਰੇ ਘੱਟ ਪੜ੍ਹੇ ਉਹ ਵੀ ਬਾਹਰ ਸੈੱਟ ਹੋ ਗਏ ਵੇ। ਇਹ ਨਹੀਂ ਆ ਵੀ ਬਾਹਰ ਹੱਦ ਤੋਂ ਜ਼ਿਆਦਾ ਔਖਾ ਹੈਗਾ, ਲੇਕਿਨ ਜਿਹੜੇ ਹਾਲਾਤ ਹੁਣ ਬਣਦੇ ਪਏ ਨਾ, ਹੁਣ ਅੱਜ ਕੱਲ੍ਹ ਬਹੁਤ ਜ਼ਿਆਦਾ ਲੋਕ ਆ ਰਹੇ ਵੇ ਇੰਡੀਆ ਤੋਂ। ਪਹਿਲਾਂ ਕੋਈ ਵੀ ਆਉਂਦਾ ਸੀ, ਉਹਦਾ ਨਿਸ਼ਾਨਾ ਹੁੰਦਾ ਸੀ ਵੀ ਸਾਲ, ਦੋ ਸਾਲ, ਤਿੰਨ ਸਾਲ ਰਹਿ ਗਏ, ਚਾਰ ਪੈਸੇ ਕਮਾ ਕੇ ਵਾਪਸ ਚਲੇ ਜਾਣਾ। ਕੁਝ ਕੁ ਲੋਕ ਇੱਥੇ ਇੰਗਲੈਂਡ ਪੁਰਾਣੇ ਬੈਠੇ ਸੀ, ਉਹ ਵੇਟ ਕਰਦੇ ਸੀ ਸ਼ਾਇਦ ਕੋਈ ਐਲਾਨ ਹੋ ਜਾਏ, ਕੋਈ ਪੰਜ ਸਾਲ ਤੋਂ, ਦਸ ਸਾਲ ਤੋਂ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਬੰਦੇ ਬੈਠੇ ਸੀ, ਲੇਕਿਨ ਐਲਾਨ ਹੋਣ ਦਾ ਕੋਈ ਚਾਂਸ ਨਹੀਂ ਰਹਿ ਗਿਆ। ਇਨਲੀਗਲ ਬੰਦੇ ਦੀ ਲਾਈਫ ਕੋਈ ਨਹੀਂ ਹੁੰਦੀ। ਤੁਸੀਂ ਬਿਮਾਰ ਹੋ ਜਾਓ, ਤੁਹਾਨੂੰ ਕੋਈ ਪੁੱਛਣਾ ਨਹੀਂ। ਜੇ ਤੁਹਾਡਾ ਕੰਮ ਛੁੱਟ ਗਿਆ, ਤੁਹਾਨੂੰ ਕੋਈ ਗੌਰਮੈਂਟ ਕੋਲੋਂ ਹੈਲਪ ਨਹੀਂ ਮਿਲਣੀ, ਫੈਮਿਲੀ ਤੁਸੀਂ ਨਹੀਂ ਮੰਗਵਾ ਸਕਦੇ। ਅਗਰ ਤੁਸੀਂ ਇੰਡੀਆ ਜਾਂਦੇ ਹੋ ਤਾਂ ਵਾਪਸ ਨਹੀਂ ਆ ਸਕਦੇ, ਕਿਉਂਕਿ ਵੀਜ਼ਾ ਤਾਂ ਹੁੰਦਾ ਨਹੀਂ ਆ। ਇਸ ਕਰਕੇ ਇਹ ਚੀਜ਼ਾਂ ਸਾਰੀਆਂ ਦਾ ਖਿਆਲ ਰੱਖੋ। ਜਾਂ ਤਾਂ ਤੁਹਾਡੇ ਅੱਗੇ ਪਿੱਛੇ ਕੋਈ ਨਹੀਂ, ਤੁਸੀਂ ਇਕੱਲਮ ਇਕੱਲੇ ਹੈਗੇ ਹੋ, ਤੁਸੀਂ ਆਪਣੇ ਆਪ 'ਤੇ ਡਿਪੈਂਡ ਕਰਦੇ ਹੋ, ਕੋਈ ਤੁਹਾਡੀ ਮਤਲਬ ਫੈਮਿਲੀ ਨਹੀਂ, ਵਿਆਹੇ ਨਹੀਂ, ਮਾਂ ਪਿਓ ਦਾ ਕੰਮ ਸਾਡੇ, ਤੁਹਾਨੂੰ ਫਿਕਰ ਨਹੀਂ, ਕੋਈ ਚਾਰ ਪੈਸੇ ਪਏ ਨੇ ਫਿਰ ਕੋਈ ਗੱਲ ਨਹੀਂ। ਅਤੇ ਜੇ ਤੁਹਾਡੀ ਫੈਮਿਲੀ ਤੁਹਾਡੇ 'ਤੇ ਡਿਪੈਂਡ ਕਰਦੀ ਹੈ, ਤੁਸੀਂ ਕਰਜ਼ਾ ਚੁੱਕ ਕੇ ਆਏ ਹੋ, ਪਿੱਛੇ ਮਾਂ ਪਿਓ ਦੇ ਕਰਜ਼ਾ ਹੈਗਾ ਜਾਂ ਖੇਤ ਵੇਚ ਕੇ ਆਏ ਹੋ, ਦੋਸਤੋ ਫਿਰ ਬੜੀ ਮੁਸ਼ਕਿਲ ਲਾਈਫ 'ਚ।
ਇਸ ਕਰਕੇ ਸੋਚ ਸਮਝ ਕੇ ਜੇ ਸਟੈਪ ਉਠਾਏਗਾ ਤਾਂ ਤੁਹਾਨੂੰ ਕੋਈ ਦੁੱਖ ਨਹੀਂ ਹੋਏਗਾ। ਬਾਹਰ ਜਿਹੜੀ ਸਾਲ, ਦੋ ਸਾਲ, ਤਿੰਨ ਸਾਲ ਲਾਈਫ ਹੈ ਤੇ ਭਈਆਂ ਤੋਂ ਵੀ ਭੈੜੀ ਹੋਈ ਹੈ, ਬਿਲਕੁਲ ਰਿਐਲਿਟੀ ਹੈ ਜੇ। ਇੱਥੇ ਲੋਕ ਦੱਸਦੇ ਨਹੀਂ, ਉਹ ਸੋਚਦੇ ਵੀ ਇੰਡੀਆ ਦੱਸਤਾ ਤੇ ਮੈਂ ਸਾਡੀ ਬੇਇੱਜ਼ਤੀ ਹੋਏਗੀ ਜਾਂ ਸਾਡੇ ਸਰ ਕੀ ਕਹਿਣਗੇ, ਲੇਕਿਨ ਹਕੀਕਤ ਇਹ ਹੋਏਗੀ ਜੇ। ਅੱਗੇ ਨਾ ਕਿਰਾਏ ਬੜੇ ਘੱਟ ਸੀ ਅਤੇ ਲੋਕਾਂ ਨੂੰ ਕਮਰੇ ਅੱਛੇ ਮਿਲ ਜਾਂਦੇ ਸੀ। ਅੱਜ ਕੱਲ੍ਹ ਕਿਰਾਏ ਬੜੇ ਮਹਿੰਗੇ ਹੋ ਗਏ ਵੇ, ਕਿਉਂਕਿ ਪ੍ਰੋਪਰਟੀ ਬੜੀ ਮਹਿੰਗੀ ਹੋ ਗਈ ਹੈ ਅਤੇ ਜਿਹੜੀ ਮੋਰਗੇਜ ਉਹਦਾ ਰੇਟ ਵੀ ਬਹੁਤ ਜ਼ਿਆਦਾ ਹੈ। ਜਿਹੜੇ ਮਕਾਨ ਮਾਲਕ ਹੈ ਉਹ ਆਪਣੀ ਥਾਂ ਕਲਪਦੇ ਵੇ ਵੀ ਕਿੰਨਾ ਕਿੰਨਾ ਸਾਨੂੰ ਵਿਆਜ ਪੈਂਦਾ ਪਿਆ ਅਤੇ ਅਸੀਂ ਕਿਰਾਏਦਾਰਾਂ ਕੋਲ ਕੱਢਣਾ ਹੈਗਾ, ਅਤੇ ਕਿਰਾਏਦਾਰ ਆਪਣੀ ਥਾਂ ਕਲਪਦੇ, ਲੋ ਜੀ ਨਵੇਂ ਨਵੇਂ ਬੰਦੇ ਆਏ, ਸਾਡੀ ਹੈਲਪ ਨਹੀਂ ਕਰਦੀ। ਇਸ ਕਰਕੇ ਦੋਵੇਂ ਪਾਸੇ ਮਜਬੂਰ ਹੈਗੇ ਵੇ। ਨਾ ਹੀ ਸਾਰੇ ਮਕਾਨ ਮਾਲਕ ਮਾੜੇ ਵੇ ਅਤੇ ਨਾ ਹੀ ਸਾਰੇ ਕਿਰਾਏਦਾਰ ਮਾੜੇ ਵੇ, ਦੋਵੇਂ ਪਾਸੇ ਇੱਕੋ ਜਿਹਾ ਹੁੰਦਾ। ਹੁਣ ਕਈ ਲੋਕ ਮੁੰਡਿਆਂ ਨੂੰ ਮਕਾਨ ਨਹੀਂ ਦਿੰਦੇ, ਮੁੰਡੇ ਦਾਰੂ ਪੀ ਕੇ ਵੀ ਖਰਮਸਤੀ ਕਰਦੇ ਵੇ। ਉਹ ਕਹਿੰਦੇ ਯਾਰ ਕੁੜੀਆਂ ਨੂੰ ਮਕਾਨ ਦੇ ਦਈਏ, ਥੋੜ੍ਹੀ ਸਫਾਈ ਰੱਖਣਗੀਆਂ, ਜਾਂ ਫੈਮਿਲੀ ਨੂੰ ਮਕਾਨ ਦੇ ਦਈਏ, ਅਤੇ ਮੁੰਡਿਆਂ ਨੂੰ ਥੋੜ੍ਹੀ ਮੁਸ਼ਕਿਲ ਹੋ ਜਾਂਦੀ ਹੈ। ਫਿਰ ਮੁੰਡਿਆਂ ਦਾ ਕੀ ਚੱਕਰ ਹੁੰਦਾ, ਇੱਕ ਬੰਦਾ ਮਕਾਨ ਲੈਂਦਾ, ਉਹ ਆਪਣੇ ਦੋਸਤ ਸਵਾਰਾਂ ਦਾ, ਚੱਲ ਕੋਈ ਨਹੀਂ ਯਾਰ, ਮਾਲਕ ਕਿਹੜਾ ਵੇਖਣ ਡਿਆ। ਦੂਜਾ ਕਹਿੰਦਾ ਯਾਰ ਜੇ ਤਿੰਨਾਂ 'ਚ ਕਿਰਾਇਆ ਵੰਡ ਰਹੇ ਨੇ, ਡਿਵਾਈਡ ਕਰ ਲਾਂਗੇ, ਫਾਇਦਾ ਹੋ ਜਾਏਗਾ। ਇਸ ਤਰ੍ਹਾਂ ਆਦਮੀ ਵੱਧ ਜਾਂਦੇ ਵੇ, ਫਿਰ ਪੰਗੇ ਪੈਣੇ ਸ਼ੁਰੂ ਹੋ ਜਾਂਦੇ, ਫਿਰ ਲੜਾਈਆਂ ਝਗੜੇ ਸ਼ੁਰੂ ਹੋ ਜਾਂਦੇ ਵੇ। ਇਹ ਚੀਜ਼ਾਂ ਦਾ ਤੁਹਾਨੂੰ ਵੀ ਖਿਆਲ ਰੱਖਣਾ ਪਏਗਾ। ਅਗਰ ਤੁਸੀਂ ਆਉਣਾ ਤਾਂ ਆਪਣੀਆਂ ਆਦਤਾਂ ਬਦਲ ਕੇ ਆਓ, ਮਿਹਨਤ ਕਰਨੀ ਸਿੱਖ ਕੇ ਆਓ। ਅਗਰ ਤੁਹਾਨੂੰ ਕੋਈ ਕੰਮ ਸਿੱਖਣ ਦਾ ਮੌਕਾ ਮਿਲਦਾ ਦੋ ਚਾਰ ਮਹੀਨੇ, ਤਾਂ ਸਿੱਖ ਕੇ ਆਓ ਕੰਮ ਜਿਹਦੀ ਬਾਹਰ ਵੈਲਿਊ ਪਵੇ, ਕਿਉਂਕਿ ਜੇ ਤੁਹਾਡੇ ਹੱਥ ਕੋਈ ਹੁਨਰ ਹੈਗਾ ਤਾਂ ਫਿਰ ਤੁਸੀਂ ਭੁੱਖੇ ਨਹੀਂ ਮਰ ਸਕਦੇ। ਫਿਰ ਤੁਹਾਨੂੰ ਹਰ ਬੰਦੇ ਨੇ ਕਹਿਣਾ welcome ਆ ਰਿਹਾ ਯਾਰ, ਕੋਈ ਨਹੀਂ। ਅਗਰ ਤੁਹਾਡੇ ਕੋਲ ਪੇਪਰ ਨਹੀਂ ਹੈਗੇ ਫਿਰ ਫਿਰ ਵੀ ਤੁਹਾਡੀ ਹੈਲਪ ਕਰ ਦਿੰਦੇ ਵੇ। ਕਈ ਲੋਕ ਵਰਕ ਪਰਮਿਟ ਦੇ ਦਿੰਦੇ ਵੇ ਕਿਉਂਕਿ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ। ਅਤੇ ਜੇ ਤੁਸੀਂ ਬਹੁਤੀ ਪੜ੍ਹਾਈ ਵੀ ਨਹੀਂ ਕੀਤੀ, ਹੱਥ 'ਚ ਕੋਈ ਤੁਹਾਡੇ ਮਤਲਬ ਹੁਨਰ ਨਹੀਂ ਹੈਗਾ, ਤਾਂ ਫਿਰ ਤਾਂ ਸੱਜਣੋ ਰੱਬ ਰਾਖਾ ਹੀ ਨਾ। ਜੇ ਤੁਸੀਂ ਭੋਲੇ ਭਾਅ ਤੁਰੇ ਹੋ ਵੀ ਕੋਈ ਨਹੀਂ ਜਾ ਕੇ ਵੇਖ ਲਾਂਗੇ, ਇਹ ਸੱਜਣੋ ਇਹੋ ਗੱਲ ਜੀ, ਹਰ ਬੰਦਾ ਇਹੋ ਸੋਚ ਕੇ ਆਉਂਦਾ ਵੇਖ ਲਾਂਗੇ। ਵੇਖਣਾ ਵਿਖਾਣਾ ਕੁਛ ਨਹੀਂ। ਅੱਜ ਕੱਲ੍ਹ ਹੈਗੀ ਸਟਰਗਲ ਬਹੁਤ ਜ਼ਿਆਦਾ, ਕਿਉਂਕਿ ਇਹਨਾਂ ਨੂੰ ਲੇਬਰ ਮਿਲ ਜਾਂਦੀ ਹੈ। ਜਦੋਂ ਹੱਦ ਤੋਂ ਜ਼ਿਆਦਾ ਆਦਮੀ ਆ ਜਾਣ ਤਾਂ ਉਹ ਫਿਰ ਤੁਹਾਨੂੰ ਪਤਾ ਰੇਟ ਘਟਾਉਂਦੇ ਵੇ। ਜਿਹੜੇ ਦਸ ਡਾਲਰ ਦੇ ਕੰਮ ਕਰਨਾ, ਕਹਿੰਦਾ ਪੰਜ ਡਾਲਰ ਮਿਲਣਗੇ। ਜਿਹੜੇ ਪੰਦਰਾਂ ਪਾਉਂਡ ਦੇ ਕੰਮ ਕਰਦੇ, ਉਹਨੂੰ ਕਹਿੰਦੇ ਸੱਤ ਪਾਉਂਡ ਮਿਲਣਗੇ। ਇਸ ਕਰਕੇ ਵੈਲਿਊ ਬੜੀ ਘੱਟ ਗਈ ਹੈ ਲੇਬਰ ਦੀ। ਹਾਂ, ਕੋਈ ਗਿੱਦੜ ਸਿੰਗੀ ਤੁਹਾਡੀ ਹੱਥ 'ਚ ਹੈਗੀ ਤਾਂ ਫਿਰ ਅਲੱਗ ਗੱਲ ਹੈ, ਜਾਂ ਕੁਦਰਤ ਵੱਲੋਂ ਕੋਈ ਹਾਲਾਤ ਇਹੋ ਜਿਹੇ ਬਣ ਜਾਣ ਫਿਰ ਚੀਜ਼ ਹੋਰ ਹੈ। ਬਾਕੀ ਇੰਨੇ ਅੱਛੇ ਹਾਲਾਤ ਨਹੀਂ ਹੈਗੇ ਕਾਰੋਬਾਰ ਦੇ ਅੱਜ ਕੱਲ੍ਹ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਸ਼ੇਅਰ ਕਰ ਦੇਣਾ। Thank you very much.